ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਰਿਸ਼ਤੇ ਨਿਭਾਉਣ ਵਾਲੇ ਮਰਦੇ ਦਮ ਤੱਕ ਸਾਥ ਨਹੀਂ ਛੱਡਦੇ ਤੇ ਜਿਸ ਨੇ ਨਹੀਂ ਨਿਭਾਉਣੇ ਹੁੰਦੇ ਉਹ ਇੱਕ ਮਿੰਟ ਵਿੱਚ ਬਿਨਾਂ ਕਾਰਨ ਦੇ ਛੱਡ ਜਾਂਦੇ ਨੇ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦਾ ਵਿਆਹ ਹੋ ਰਿਹਾ ਹੈ। ਦਰਅਸਲ ਇਸ ਕੁੜੀ ਦਾ ਵਿਆਹ ਤੋਂ ਇੱਕ ਦਿਨ ਪਹਿਲਾਂ ਬਿਊਟੀ ਪਾਰਲਰ ਤੋਂ ਘਰ ਆਉਂਦੇ ਹੋਏ ਐਕਸੀਡੈਂਟ ਹੋ ਗਿਆ ਸੀ ਅਤੇ ਇਸ ਐਕਸੀਡੈਂਟ ਵਿੱਚ ਇਸ ਕੁੜੀ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਸੀ, ਜਿਸ ਕਰਕੇ ਇਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਪਰ ਜਿਸ ਮੁੰਡੇ ਨਾਲ ਇਸ ਦਾ ਵਿਆਹ ਹੋਣਾ ਸੀ, ਉਹ ਮੁੰਡਾ ਵਿਆਹ ਵਾਲੇ ਦਿਨ, ਜੋ ਕਿ ਐਕਸੀਡੈਂਟ ਤੋਂ ਦੂਸਰਾ ਦਿਨ ਹੀ ਸੀ, ਸਿੱਧਾ ਹਸਪਤਾਲ ਵਿੱਚ ਹੀ ਇਸ ਕੁੜੀ ਨਾਲ ਵਿਆਹ ਕਰਵਾਉਣ ਆ ਜਾਂਦਾ ਏ ਅਤੇ ਇਹਨਾਂ ਦੋਵਾਂ ਦਾ ਰੱਖੇ ਹੋਏ ਦਿਨ ਹੀ ਹਸਪਤਾਲ ਵਿੱਚ ਵਿਆਹ ਕਰਵਾ ਦਿੱਤਾ ਜਾਂਦਾ ਏ। ਸੋ ਇਸ ਵੀਡੀਓ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਜੀਵਨ ਸਾਥੀ ਮਿਲੇ ਤਾਂ ਇਹੋ ਜਿਹਾ, ਇਹ ਮੁੰਡਾ ਕੁੜੀ ਨੂੰ ਸਾਰੀ ਉਮਰ ਬਹੁਤ ਖੁਸ਼ ਰੱਖੇਗਾ। ਉੱਥੇ ਹੀ ਦੂਜੇ ਪਾਸੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜੇ ਇਹ ਮੁੰਡੇ ਨਾਲ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਤਾਂ ਕੀ ਇਹ ਕੁੜੀ ਇਸ ਤਰ੍ਹਾਂ ਹਸਪਤਾਲ ਵਿੱਚ ਪਏ ਮੁੰਡੇ ਨਾਲ ਵਿਆਹ ਕਰਵਾਉਣ ਲਈ ਆ ਜਾਂਦੀ? ਅਤੇ ਕੁਝ ਇਹ ਵੀ ਕਹਿ ਰਹੇ ਨੇ ਕਿ ਇਹ ਤਾਂ ਇੱਕ ਦਿਖਾਵਾ ਏ, ਵਿਆਹ ਅੱਗੇ ਵੀ ਕੀਤਾ ਜਾ ਸਕਦਾ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।